ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਲਾਈਵ ਤੇ ਤੁਹਾਡਾ ਸਵਾਗਤ ਹੈ। ਸੋ ਅੱਜ ਨਵੀਂ ਤੇ ਤਾਜ਼ਾ ਜਾਣਕਾਰੀ ਨਾਲ ਜੁੜ ਰਹੇ ਹਾਂ ਤੁਹਾਡੇ ਨਾਲ, ਜਿਹੜਾ ਕਿ ਆਮ ਆਦਮੀ ਪਾਰਟੀ ਦੇ ਕਨਵੀਨਰ Arvind Kejriwal ਜੀ ਨੂੰ ਈਡੀ ਨੇ ਗ੍ਰਿਫਤਾਰ ਕੀਤਾ ਹੈ। ਛੇ ਦਿਨ ਦਾ ਰਿਮਾਂਡ ਲਿੱਤਾ ਹੈ ਅਠਾਈ ਮਾਰਚ ਤੱਕ। ਬੜੇ ਵੱਡੇ ਖੁਲਾਸੇ ਹੋ ਰਹੇ ਨੇ। ਈਡੀ ਨੇ ਜਿਹੜਾ ਕਿ ਆਪਣੇ ਸਬੂਤਾਂ ਤਹਿਤ ਜਦੋਂ ਗ੍ਰਿਫਤਾਰ ਕੀਤਾ ਹੈ ਤਾਂ ਦੱਸ ਰਹੇ ਨੇ ਵੀ ਪੰਤਾਲੀ ਕਰੋੜ ਰੁਪਇਆ ਗੋਆ ਦੇ ਇਲੈਕਸ਼ਨਾਂ ਦੇ ਵਿੱਚ ਸ਼ਰਾਬ ਘੁਟਾਲੇ ਦੇ ਵਿੱਚੋਂ ਜਿਹੜਾ ਉਹ ਕੱਢਿਆ ਗਿਆ ਤੇ ਉਹ ਜਿਹੜੇ ਉੱਥੇ ਕੈਂਡੀਡੇਟ ਖੜੇ ਹੋਏ ਸੀ ਉਹਨਾਂ ਨੂੰ ਕੈਸ਼ ਦੇ ਰੂਪ ਵਿੱਚ ਦਿੱਤਾ ਗਿਆ। ਸੋ ਜਦੋਂ ਕਿ ਪਹਿਲਾਂ ਦਸ ਵਾਰੀ ਉਹਨਾਂ ਨੂੰ ਨੋਟਿਸ ਭੇਜੇ ਕੇਜਰੀਵਾਲ ਨੂੰ ਈਡੀ ਨੇ, ਲੇਕਿਨ ਈਡੀ ਦੇ ਸਾਹਮਣੇ ਪੇਸ਼ ਨਹੀਂ ਹੋਏ। ਤੋ ਉਹਨਾਂ ਨੇ ਫਿਰ ਇਹਨਾਂ ਨੂੰ ਗਿਆਰ੍ਹਵੀਂ ਵਾਰ ਆ ਕੇ ਇਹਨਾਂ ਦੇ ਘਰ ਜਦੋਂ ਤਲਾਸ਼ੀ ਵਾਰੰਟ ਲੈ ਕੇ ਆਏ ਤੇ ਇਹਨਾਂ ਨੂੰ ਗ੍ਰਿਫਤਾਰ ਕੀਤਾ। ਉਸ ਵਕਤ ਜਦੋਂ ਗ੍ਰਿਫਤਾਰ ਕਰ ਲਿਆ ਤਾਂ ਫਿਰ ਉਹਨਾਂ ਨੇ ਆਪਣੇ ਜਿਹੜੇ ਉਹਦੇ ਵਕੀਲ ਸੀ, ਵਕੀਲ ਨੂੰ ਦੱਸਿਆ ਵੀ ਸਾਡੇ ਕੋਲ ਅਸੀਂ ਇਹਨਾਂ ਸਬੂਤਾਂ ਦੇ ਆਧਾਰ 'ਤੇ ਗ੍ਰਿਫਤਾਰ ਕਰ ਰਹੇ ਹਾਂ। ਜਦੋਂ ਹਾਈ ਕੋਰਟ ਵਿੱਚ ਪਹਿਲਾਂ ਇਹਨਾਂ ਨੇ ਇਹ ਗ੍ਰਿਫਤਾਰੀ 'ਤੇ ਰੋਕ ਲਾਉਣ ਵਾਸਤੇ ਪਟੀਸ਼ਨ ਦਾਇਰ ਕੀਤੀ ਹੋਈ ਸੀ, ਫਿਰ ਈਡੀ ਨੂੰ ਹਾਈ ਕੋਰਟ ਵਿੱਚ ਜਾਣਾ ਪਿਆ। ਈਡੀ ਹਾਈ ਕੋਰਟ 'ਚ ਗਈ, ਉੱਥੇ ਜਾ ਕੇ ਜੱਜਾਂ ਦੇ ਸਾਹਮਣੇ ਉਹਨਾਂ ਨੇ ਆਪਣੇ ਸਬੂਤ ਰੱਖੇ ਵੀ ਆਹ ਸਬੂਤਾਂ ਦੇ ਆਧਾਰ 'ਤੇ ਅਸੀਂ ਇਹਨਾਂ ਨੂੰ ਜਿੰਨੀ ਦੇਰ ਗ੍ਰਿਫਤਾਰ ਨਹੀਂ ਕਰਦੇ ਉਨੀ ਦੇਰ ਇਹਨਾਂ ਦੀ ਪੁੱਛਗਿੱਛ ਨਹੀਂ ਕੀਤੀ ਜਾ ਸਕਦੀ। ਸੋ ਹਾਈ ਕੋਰਟ ਨੇ ਵੀ ਫਿਰ ਉਹਨਾਂ ਨੂੰ ਜਿਹੜਾ ਕਿ ਅਲਾਓ ਕੀਤਾ ਕਿ ਤੁਸੀਂ ਉਹਨਾਂ ਨੂੰ ਗ੍ਰਿਫਤਾਰ ਕਰ ਸਕਦੇ ਜੇ। ਤੋ ਇਸ ਕਰਕੇ ਜਿਹੜਾ Arvind Kejriwal ਨੂੰ ਜਦੋਂ ਗ੍ਰਿਫਤਾਰ ਕਰ ਲਿਆ ਗਿਆ ਤਾਂ ਹੁਣ ਬਹੁਤ ਵੱਡਾ ਬਵਾਲ ਮਚਿਆ ਹੋਇਆ ਹੈ। ਸਾਰੀਆਂ ਪਾਰਟੀਆਂ ਦੇ ਲੀਡਰ, ਕਾਂਗਰਸ ਦੇ, ਦੂਸਰੀਆਂ ਖੇਤਰੀਆਂ ਪਾਰਟੀਆਂ ਦੇ ਲੀਡਰ, ਉਹ ਦੱਸ ਰਹੇ ਨੇ ਕਿ ਬੀਜੇਪੀ ਜਾਣਬੁੱਝ ਕੇ ਕਰ ਰਹੀ ਹੈ ਜਦੋਂ ਇਲੈਕਸ਼ਨ ਆ ਰਿਹਾ ਦੋ ਹਜ਼ਾਰ ਚੌਵੀ ਦਾ ਲੋਕ ਸਭਾ ਤੇ, ਇਸ ਕਰਕੇ ਉਹਨੂੰ ਗ੍ਰਿਫਤਾਰ ਕਰਵਾਤਾ ਕੇਜਰੀਵਾਲ ਨੂੰ ਵੀ ਚੋਣ ਪ੍ਰਚਾਰ ਵਿੱਚ ਨਾ ਕਰ ਸਕੇ। ਸੋ ਵਿਰੋਧੀ ਪਾਰਟੀਆਂ ਨੂੰ ਦਬਾਇਆ ਜਾ ਰਿਹਾ ਹੈ, ਖਾਤੇ ਬੰਦ ਕੀਤੇ ਜਾ ਰਹੇ ਨੇ। ਸੋ ਇਹੋ ਜਿਹਾ ਕੁਝ ਵੀ ਨਹੀਂ ਹੈਗਾ, ਬਿਲਕੁਲ ਜਿਹੜਾ ਦੋਸ਼ੀ ਹੁੰਦਾ ਉਹ ਦੋਸ਼ੀ ਹੁੰਦਾ। ਸੋ ਕੇਜਰੀਵਾਲ ਖੁਦ ਜਦੋਂ ਦੋ ਹਜ਼ਾਰ ਬਾਰਾਂ ਚੌਦਾਂ ਦੇ ਵਿੱਚ, ਜਦੋਂ ਅਜੇ ਆਮ ਆਦਮੀ ਪਾਰਟੀ ਵੀ ਨਹੀਂ ਬਣਾਈ ਸੀ, ਇੱਕ ਆਰ ਟੀ ਆਈ ਤਹਿਤ ਲਿਸਟ ਕਢਾ ਕੇ ਹਰ ਸਟੇਟ ਦੇ ਵਿੱਚ ਪ੍ਰਚਾਰ ਕਰ ਰਿਹਾ ਸੀ, ਲੋਕਾਂ ਨੂੰ ਨਾਲ ਜੋੜ ਰਿਹਾ ਸੀ ਔਰ ਜਿਹੜੇ ਆਗੂਆਂ ਨੂੰ ਭ੍ਰਿਸ਼ਟ ਦੱਸ ਰਿਹਾ ਸੀ, ਜਿਹੜੇ ਆਗੂਆਂ ਨੂੰ ਕਹਿੰਦਾ ਸੀ ਵੀ ਇਹਨਾਂ ਨੇ ਦੇਸ਼ ਨੂੰ ਪੈ- ਦੇਸ਼ ਦਾ ਪੈਸਾ ਖਾਧਾ, ਦੇਸ਼ ਦਾ ਧਨ ਖਾ ਲਿਆ, ਦੇਸ਼ ਦਾ ਜਿਹੜਾ ਕਿ ਇਹਨਾਂ ਨੇ ਬਰਬਾਦ ਕਰਤਾ ਹੈ। ਸੋ ਇੱਕ ਬੜੀ ਵੱਡੀ ਲਿਸਟ ਸੀ, ਉਹ ਲਿਸਟ ਲੈ ਕੇ ਸਟੇਜਾਂ ਤੇ ਬੋਲਦਾ ਸੀ। ਉਹੀ ਆਗੂ ਉਹ ਕਹਿੰਦੇ ਨੇ ਵੀ ਜਿਹੜੇ ਕੱਲ੍ਹ ਬੇਈਮਾਨ ਸੀ, ਅੱਜ ਉਹ ਕੇਜਰੀਵਾਲ ਦੇ ਪੱਖ ਵਿੱਚ ਖੜ੍ਹ ਗਏ।
ਫਿਰ ਇੱਥੋਂ ਲੋਕ ਕੀ ਚਾਹੁੰਦੇ ਨੇ, ਲੋਕ ਕੀ ਕਹਿੰਦੇ ਵੀ ਸਾਡੇ ਲੀਡਰ ਕਿਹੋ ਜਿਹੇ ਨੇ, ਜਿਨ੍ਹਾਂ ਨੂੰ ਬੇਈਮਾਨ ਦੱਸਦਾ ਸੀਗਾ, ਜਿਨ੍ਹਾਂ ਨੂੰ ਸਟੇਜਾਂ ਤੇ ਬੋਲਦਾ ਸੀ, ਜਿਹੜੇ ਆਗੂ ਸੀ ਸਾਰੀਆਂ ਪਾਰਟੀਆਂ ਦੇ, ਕਾਂਗਰਸ ਦੇ ਬਹੁਤ ਸਾਰੇ ਲੀਡਰਾਂ ਦਾ ਨਾਮ ਲੈਂਦਾ ਸੀਗਾ, ਪਵਨ ਬਾਂਸਲ, ਕੀ ਕਪਿਲ ਸਿੱਬਲ, ਕਮਲਨਾਥ, ਬੀ ਐਸ ਆਰ ਦੇ ਆਗੂ ਕੇ ਕਵਿਤਾ, ਹੋਰ ਕਨੀਮੋਝੀ, ਤਾਮਿਲਨਾਡੂ ਦੇ ਜਿਹੜੇ ਦੱਖਣੀ, ਉਹਨਾਂ ਸਾਰਿਆਂ ਦੇ, ਰਾਹੁਲ ਗਾਂਧੀ, ਇਹਨਾਂ ਦੇ ਵੀ ਨਾਮ ਲੈਂਦਾ ਸੀ ਵੀ ਸਾਰੇ ਭ੍ਰਿਸ਼ਟ ਨੇ। ਸੋ ਇਹਨਾਂ ਨੇ ਜਦੋਂ ਈਡੀ ਨੇ ਗ੍ਰਿਫਤਾਰ ਕੀਤਾ ਤੇ ਇਹਨਾਂ ਨੇ ਕਿਹਾ ਕਿ ਇਹ ਬੇਕਸੂਰ ਹੈ, ਇਹ ਬੀਜੇਪੀ ਜਿਹੜਾ ਕਿ ਬਦਲਾਖੋਰੀ ਦੀ ਨੀਤੀ ਕਰਕੇ ਇਹਨਾਂ ਨੂੰ ਜਿਹੜਾ ਕਿ ਤੰਗ ਪਰੇਸ਼ਾਨ ਕਰ ਰਹੀ ਹੈ, ਗ੍ਰਿਫਤਾਰ ਕਰ ਰਹੀ ਹੈ। ਸੋ ਜਿਹੜਾ ਕਿ ਆਪ ਖੁਦ ਜਦੋਂ ਇਹ ਲਿਸਟ ਲੈ ਕੇ ਜਾਂਦਾ ਸੀਗਾ, ਲੋਕਾਂ ਨੂੰ ਦੱਸ ਰਿਹਾ ਸੀ, ਸੋ ਅੱਜ ਉਸੇ ਜਾਲ ਵਿੱਚ ਜਕੜਿਆ ਗਿਆ। ਜਿਹੜੇ ਤੇ ਸਾਥੀ ਸੀ Arvind Kejriwal ਦੇ, ਜਿਨ੍ਹਾਂ ਨੇ ਅੰਨਾ ਹਜ਼ਾਰੇ, ਜਿਹੜੇ ਕਿ ਇੱਕ ਜਦੋਂ ਪਾਰਟੀ ਨਾਲ ਬਣਾਈ ਸੀ ਉਦੋਂ ਅੰਨਾ ਹਜ਼ਾਰੇ ਦੇ ਕੋਲੋਂ ਸਾਰਾ ਇਹਨਾਂ ਨੇ ਲੈ ਕੇ ਤੇ ਅੰਨਾ ਹਜ਼ਾਰੇ ਨੂੰ ਵੀ ਛੱਡਤਾ। ਅੰਨਾ ਹਜ਼ਾਰੇ ਨੇ ਵੀ ਕੱਲ੍ਹ ਆਪਣਾ ਬਿਆਨ ਦਿੱਤਾ ਕਿ ਮੈਂ ਜਦੋਂ ਸੀਐਮ ਬਣ ਗਏ ਕੇਜਰੀਵਾਲ ਤਾਂ ਇਹਨਾਂ ਨੇ ਮੇਰੀ ਇੱਕ ਗੱਲ ਨਹੀਂ ਮੰਨੀ। ਦੂਸਰੇ ਪਾਸੇ Arvind Kejriwal ਦੇ ਜਿਹੜੇ ਸਾਥੀ ਸੀ ਉਹ ਵੀ ਆਪਣੇ ਜਿਹੜੇ ਟਵੀਟ ਕਰ ਰਹੇ ਨੇ, ਜਿਹੜਾ ਕਿ ਕੁਮਾਰ ਡਾਕਟਰ ਕੁਮਾਰ ਵਿਸ਼ਵ, ਉਹਨਾਂ ਨੇ ਵੀ ਦੱਸਿਆ ਵਿਸ਼ਵਾਸ, ਜਿਹੜਾ ਡਾਕਟਰ ਕੁਮਾਰ ਵਿਸ਼ਵਾਸ, ਵੀ ਜਿਹੜਾ ਟੋਇਆ ਖੱਟਿਆ ਜਾਂਦਾ ਉਸ ਟੋਏ ਵਿੱਚ ਬੰਦਾ ਆਪ ਡਿੱਗ ਜਾਂਦਾ, ਜਿਹੜਾ ਦੂਸਰੇ ਲਈ ਟੋਇਆ ਖੱਟਦਾ ਉਸ ਟੋਏ ਵਿੱਚ ਡਿੱਗਦਾ। ਜਿਹੋ ਜਿਹਾ ਫਲ ਬੀਜਾਂਗੇ ਉਹੋ ਜਿਹਾ ਖਾਵਾਂਗੇ। ਸੋ ਜੋਗਿੰਦਰ ਯਾਦਵ, ਇੱਧਰ ਸੁਖਪਾਲ ਸਿੰਘ ਖਹਿਰਾ, ਜਿਹੜੇ ਇਹਨਾਂ ਦੇ ਪੁਰਾਣੇ ਨਾਲ ਸਾਥੀ ਰਹੇ ਨੇ Arvind Kejriwal ਦੇ, ਉਹ ਸਾਰੇ ਹੀ ਇਹ ਗੱਲਾਂ ਬੋਲ ਰਹੇ ਨੇ ਕਿ ਆਪ ਆਪੇ ਹੀ ਆਪਣੇ ਟੋਏ ਵਿੱਚ ਜਿਹੜਾ ਬੰਦਾ ਡਿੱਗ ਜਾਂਦਾ ਹੈ। ਸੋ ਜੇਕਰ ਕੇਜਰੀਵਾਲ ਸੱਚੇ ਸੀ, ਇਮਾਨਦਾਰ ਸੀ, ਕੋਈ ਘੁਟਾਲਾ ਨਹੀਂ ਸੀਗਾ, ਤਾਂ ਦਸ ਵਾਰੀ ਜਦੋਂ ਉਹਨਾਂ ਨੂੰ ਨੋਟਿਸ ਭੇਜਿਆ ਗਿਆ ਉੱਥੇ ਜਾ ਕੇ ਆਪਣੀ ਸਫਾਈ ਨਹੀਂ ਦਿੱਤੀ, ਕਿਉਂਕਿ ਦਾਲ ਵਿੱਚ ਕਾਲਾ ਸੀ, ਦਾਲ ਕਾਲੀ ਹੋਈ ਪਈ ਸੀ ਸਾਰੀ। ਜਿਹੜਾ ਪੰਤਾਲੀ ਕਰੋੜ ਰੁਪਇਆ ਘਪਲਾ ਹੋਇਆ ਸ਼ਰਾਬ ਨੀਤੀ ਦੇ ਵਿੱਚੋਂ, ਪ੍ਰਾਈਵੇਟ ਠੇਕੇ ਬਣਾਏ ਗਏ, ਸਰਕਾਰੀ ਪਾਲਿਸੀ ਨੂੰ ਪ੍ਰਾਈਵੇਟ ਕਰਤਾ ਗਿਆ ਔਰ ਉੱਥੇ ਅੱਗੇ ਜਿਹੜਾ ਸ਼ਰਾਬ ਤੋਂ ਵਿਕਰੀ ਹੋਈ ਅੱਗੇ ਨੂੰ ਵੱਧ ਗਈ, ਉਹ ਵਧਣ ਤੋਂ ਜਿਹੜਾ ਪੈਸਾ ਆਇਆ ਉਹ ਰੈਵਨਿਊ ਜਿਹੜਾ ਕਿ ਵਧਣਾ ਸੀ ਉਹ ਨਹੀਂ ਵਧਿਆ ਔਰ ਉਹ ਪੈਸਾ ਸਿੱਧਾ ਇਹਨਾਂ ਦੇ ਅਰਨਿੰਗ ਕਮਾਈ ਬਣ ਗਿਆ। ਇਹਨਾਂ ਨੇ ਆਪਣੀ ਪਾਰਟੀ ਲਈ ਜਦੋਂ ਪੰਜਾਬ 'ਚ ਇਲੈਕਸ਼ਨ ਹੋਇਆ ਉਦੋਂ ਵੀ ਇਹਨਾਂ ਨੇ ਸੌ ਕਰੋੜ ਦਾ ਘਪਲਾ ਜਿਹੜਾ ਕਿ ਇਸ ਸ਼ਰਾਬ ਨੀਤੀ 'ਚੋਂ ਕੱਢ ਕੇ ਪੰਜਾਬ ਵਿੱਚ ਚੋਣ ਪ੍ਰਚਾਰ 'ਤੇ ਖਰਚ ਕੀਤਾ। ਬਾਕੀ ਸਟੇਟਾਂ ਦੇ ਵਿੱਚ ਵੀ, ਗੁਜਰਾਤ ਦੇ ਵਿੱਚ ਜਦੋਂ ਚੋਣ ਪ੍ਰਚਾਰ ਕੀਤਾ ਉਦੋਂ ਇਹਨਾਂ ਨੇ ਖਰਚ ਕੀਤਾ। ਇਹ ਜਿਹੜੀ ਇਕੱਲਾ ਦਿੱਲੀ ਦੀ ਸ਼ਰਾਬ ਨੀਤੀ ਨਹੀਂ, ਪੂਰੇ ਦੇਸ਼ ਦੇ ਵਿੱਚ ਦੱਖਣੇ ਵਾਲੇ ਪਾਸੇ ਤੋਂ ਇਹਦਾ ਜਿਹੜੇ ਤਾਰਾਂ ਜੁੜੀਆਂ ਹੋਈਆਂ ਸੀਗੀਆਂ।
ਉਹ ਸਾਰਾ ਦੇ ਸਾਰੇ ਸਰਗਨਾ ਹੁਣ ਜਿਹੜੇ ਫੜੇ ਜਾ ਰਹੇ ਨੇ। ਵੱਡੇ ਵੱਡੇ ਵਪਾਰੀ ਜਿਹੜੇ ਇਹ Arvind Kejriwal ਨੇ ਨੀਤੀ ਅਪਣਾਈ, ਜਿਨ੍ਹਾਂ ਨੇ ਜਿਹੜੇ ਕਿ ਉਹਨਾਂ ਦੋ ਗੁਆਂਢੀ ਸੀਗੇ ਕੇਜਰੀਵਾਲ ਦੇ, ਸੋ ਮਹਿੰਦਰੂ ਤੇ ਮਿਸ਼ਰਾ ਜੀ, ਜਿਹੜੇ ਉਹ ਬਿਲਕੁਲ ਸੱਜੇ ਖੱਬੇ ਰਹਿੰਦੇ ਸੀ ਔਰ ਉਹਨਾਂ ਨਾਲ ਗੱਲਬਾਤ ਹੋਈ, ਉਹ ਸਭ ਕੁਝ ਸਾਹਮਣੇ ਆ ਗਿਆ ਵੀ ਜਿਹੜੇ ਕੇਜਰੀਵਾਲ ਨੇ ਕੀ ਤਰੀਕੇ ਨਾਲ ਇੱਕ ਬਹੁਤ ਵੱਡਾ ਜਾਲ ਬਣਾਇਆ ਔਰ ਜਾਲ ਬਣਾ ਕੇ ਜਿਹੜਾ ਮਿਸ਼ਰਾ ਸੀ ਉਹਦੇ ਥਰੂ ਜਿਹੜਾ ਕਿ ਸਾਰਾ ਲੈਣ ਦੇਣ ਹੁੰਦਾ ਸੀਗਾ, ਉਹਦੇ ਥਰੂ ਇਹ ਪੈਸਾ ਜਾਂਦਾ ਸੀ, ਉਹਦੇ ਥਰੂ ਪੈਸਾ ਆਉਂਦਾ ਸੀਗਾ। ਕਾਰਵਾਈ ਕੀਤੀ, ਇਹਦੀਆਂ ਤਾਰਾਂ ਪੰਜਾਬ ਤੱਕ ਵੀ ਪਹੁੰਚ ਸਕਦੀਆਂ ਨੇ। ਪੰਜਾਬ ਦੇ ਵਿੱਚ ਵੀ ਜਿਹੜਾ ਕਿ ਇੱਕ ਇੱਥੋਂ ਪਟੀਸ਼ਨ ਦਾਇਰ ਕੀਤੀ ਗਈ ਹਾਈ ਕੋਰਟ ਦੇ ਵਿੱਚ, ਜਿਹੜਾ ਕਿ ਹੁਣ ਸ਼ਰਾਬ ਨੀਤੀ ਦੇ ਉੱਪਰ ਜਿਹੜੇ ਸ਼ਰਾਬ ਦੇ ਠੇਕੇ ਦੇਣੇ ਸੀਗੇ, ਉਹ ਠੇਕਿਆਂ ਤੇ ਇਹ ਇੱਕ ਨੀਤੀ ਅਪਣਾਈ ਗਈ ਵੀ ਜਿਹੜੇ ਪਹਿਲਾਂ ਅਪਲਾਈ ਕਰਦੇ ਸੀਗੇ, ਉਹ ਇੱਕ ਉਹਨਾਂ ਦਾ ਜਿਹੜਾ ਕਿ ਉੱਥੇ ਅਪਲਾਈ ਕਰਨ ਲੱਗਿਆ ਫੰਡ ਹੁੰਦਾ ਹੈ, ਉਹ ਜਮ੍ਹਾਂ ਕਰਾਇਆ ਜਾਂਦਾ ਹੈ ਸੀ ਕਿ ਜਦੋਂ ਉਹ ਇੱਕ ਜਿਹਨੂੰ ਠੇਕਾ ਮਿਲ ਜਾਂਦਾ ਹੈ, ਉਹਦਾ ਤਾਂ ਉਹ ਪੇਮੈਂਟ ਵਿੱਚ ਹੀ ਰਹਿੰਦੀ, ਜਿਹਨੂੰ ਨਹੀਂ ਮਿਲਦਾ ਉਹਨੂੰ ਰਿਫੰਡੇਬਲ ਕਰ ਦਿੰਦੇ ਨੇ, ਉਹਨੂੰ ਵਾਪਸ ਕਰ ਦਿੰਦੇ ਨੇ। ਲੇਕਿਨ ਇਹ ਨੀਤੀ ਇਸ ਸਾਲ ਬਣਾ ਦਿੱਤੀ ਗਈ ਵੀ ਪਝੱਤਰ ਹਜ਼ਾਰ ਰੁਪਈਆ ਐਪਲੀਕੇਸ਼ਨ ਦੇ ਨਾਲ ਫੀਸ ਹੋਵੇਗੀ ਜਿਹਨੇ ਠੇਕਾ ਲੈਣਾ ਹੈ, ਤੇ ਉਹ ਠੇਕਾ ਲੈਣ ਤੋਂ ਬਾਅਦ ਜਿਹਨੂੰ ਠੇਕਾ ਨਹੀਂ ਮਿਲਦਾ ਉਹਦਾ ਪਝੱਤਰ ਹਜ਼ਾਰ ਰੁਪਈਆ ਵਾਪਸ ਵੀ ਨਹੀਂ ਹੋਵੇਗਾ। ਸੋ ਉਹਨਾਂ ਵੱਲੋਂ ਵੀ ਇਹ ਪਟੀਸ਼ਨ ਦਾਇਰ ਕੀਤੀ ਗਈ ਹਾਈ ਕੋਰਟ 'ਚ, ਜਿਹੜਾ ਕਿ ਇੱਕ ਬਹੁਤ ਵੱਡੇ ਸੋਚ ਦੇ ਨਾਲ ਕਹਿੰਦੇ ਵੀ ਕੇਜਰੀਵਾਲ ਦੀ ਸੋਚ ਨੂੰ ਗ੍ਰਿਫਤਾਰ ਨਹੀਂ ਕਰ ਸਕਦੇ। ਬਿਲਕੁਲ ਕੇਜਰੀਵਾਲ ਦੀ ਸੋਚ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਸਕਦਾ। ਜਿਹੜੀ ਪਾਰਟੀ ਦਾ ਆਗੂ ਦੂਸਰਿਆਂ ਨੂੰ ਭ੍ਰਿਸ਼ਟ ਦੱਸਦਾ ਸੀ, ਜਿਹੜੀ ਪਾਰਟੀ ਨੇ ਆਪਣਾ ਏਜੰਡਾ ਹੀ ਭ੍ਰਿਸ਼ਟਾਚਾਰ ਨੂੰ ਖਤਮ ਕਰਨ ਵਾਸਤੇ ਰੱਖਿਆ ਸੀਗਾ, ਉਹ ਪਾਰਟੀ ਦਾ ਮੁੱਖ ਸਰਗਨਾ ਹੀ ਆਪ ਖੁਦ ਭ੍ਰਿਸ਼ਟ ਵਿੱਚ ਜਕੜਿਆ ਗਿਆ। ਸੀਐਮ ਬਣ ਗਿਆ, ਲਾਲਚ ਵੱਧ ਗਿਆ। ਸੀਐਮ ਬਣਨ ਤੋਂ ਬਾਅਦ ਲਾਲਚ ਇੰਨਾ ਵੱਧ ਗਿਆ ਕਿ ਕੁਛ ਨਹੀਂ ਦੇਖਿਆ ਭ੍ਰਿਸ਼ਟ ਕਿਵੇਂ ਭ੍ਰਿਸ਼ਟਾਚਾਰ ਫੈਲਾਇਆ ਜਾ ਰਿਹਾ ਹੈ, ਕਿਵੇਂ ਪੈਸਾ ਬਰ ਜਿਹੜਾ ਕਿ ਆਪਣਾ ਸਰਕਾਰੀ ਖਜ਼ਾਨਿਆਂ ਚੋਂ ਕੱਢ ਕੇ ਆਪਣੇ ਚੋਣ ਪ੍ਰਚਾਰ ਲਈ ਵਰਤਿਆ ਜਾ ਰਿਹਾ। ਆਪਣੇ ਆਪ ਨੂੰ ਜਿਹੜਾ ਨੈਸ਼ਨਲ ਪਾਰਟੀ ਬਣਾਉਣ ਵਾਸਤੇ ਇਹ ਜਿਹੜਾ ਪੈਸਾ ਪੰਤਾਲੀ ਕਰੋੜ ਰੁਪਇਆ ਲੱਗਿਆ, ਇਹ ਨੈਸ਼ਨਲ ਪਾਰਟੀ ਬਣਾਉਣ ਵਿੱਚ ਇਸ ਦਾ ਹੀ ਹੱਕ ਹੈ। ਸੌ ਕਰੋੜ ਹੋਰ ਹੈਗਾ, ਇਕੱਲਾ ਇਹ ਪੰਤਾਲੀ ਕਰੋੜ ਨਹੀਂ, ਸੌ ਕਰੋੜ ਹੋਰ ਵੀ ਹੈਗਾ ਜਿਹੜਾ ਉਹ ਵੀ ਈਡੀ ਨੇ ਦੱਸਿਆ ਵੀ ਨੈਸ਼ਨਲ ਪਾਰਟੀ ਬਣੀ ਕਿਵੇਂ। ਜਦੋਂ ਕੇਰਲ ਦੇ ਵਿੱਚ ਇਲੈਕਸ਼ਨ ਹੋਇਆ, ਗੋਆ ਦੇ ਵਿੱਚ ਇਲੈਕਸ਼ਨ ਹੋਇਆ, ਗੋਆ ਦੇ ਵਿੱਚ ਇਹਨਾਂ ਨੂੰ ਦੋ ਸੀਟਾਂ ਮਿਲੀਆਂ ਵਿਧਾਨ ਸਭਾ ਦੀਆਂ, ਪਰ ਇਹਨਾਂ ਨੂੰ ਛੇ ਪਰਸੈਂਟ ਛੇ ਫੀਸਦੀ ਵੋਟ ਮਿਲ ਗਿਆ। ਛੇ ਫੀਸਦੀ ਵੋਟ ਮਿਲਣ ਤੋਂ ਬਾਅਦ ਇਹ ਪਾਰਟੀ ਨੈਸ਼ਨਲ ਪਾਰਟੀ ਬਣ ਗਈ। ਆਮ ਆਦਮੀ ਪਾਰਟੀ ਨੈਸ਼ਨਲ ਪਾਰਟੀ ਬਣਾਉਣ ਵਿੱਚ ਜਿਹੜਾ ਇੱਕ ਭ੍ਰਿਸ਼ਟਾਚਾਰ ਦਾ ਪੈਸਾ ਜਾਂ ਭ੍ਰਿਸ਼ਟ ਹੋਇਆ ਸ਼ਰਾਬ ਨੀਤੀ ਜਿਹੜਾ ਪੈਸਾ ਆਇਆ, ਉਹ ਇਹਦੇ ਤੇ ਖਰਚਿਆ ਗਿਆ। ਸੋ ਹੁਣ ਜਿਹੜਾ ਚੋਣ ਕਮਿਸ਼ਨ ਨੂੰ ਵੀ ਇਸ ਪਾਸੇ ਦੇਖਣ ਦੀ ਜ਼ਰੂਰਤ ਹੈ, ਜਿਹੜਾ ਪੈਸੇ ਨਾਲ ਭ੍ਰਿਸ਼ਟ ਦੇ ਪੈਸੇ ਨਾਲ ਨੈਸ਼ਨਲ ਪਾਰਟੀ ਬਣੀ, ਉਹ ਪਾਰਟੀ ਨੂੰ ਵੀ ਜਿਹੜਾ ਉਹਦੀ ਨੈਸ਼ਨਲਤਾ ਖਤਮ ਕਰਨੀ ਚਾਹੀਦੀ ਹੈ, ਰਾਸ਼ਟਰੀ ਜਿਹੜਾ ਉਹਨਾਂ ਨੂੰ ਬਣਾਇਆ ਪਾਰਟੀ ਨੂੰ ਉਹ ਖਤਮ ਹੋਣੀ ਚਾਹੀਦੀ ਹੈ। ਔਰ ਜਿਹੜੇ ਉੱਥੋਂ ਉਮੀਦਵਾਰ ਜਿੱਤੇ ਇਸ ਪੈਸੇ ਦੇ ਉੱਪਰ, ਉਹ ਉਮੀਦਵਾਰਾਂ ਦੀ ਉਮੀਦਵਾਰੀ ਵੀ ਰੱਦ ਕਰ ਦੇਣੀ ਚਾਹੀਦੀ ਹੈ।
ਸੋ ਕਿਤੇ ਨਾ ਕਿਤੇ ਚੋਣ ਕਮਿਸ਼ਨ ਨੂੰ ਇਸ ਪਾਸੇ ਧਿਆਨ ਦੇਣ ਦੀ ਜ਼ਰੂਰਤ ਹੈ। ਜਿਹੜਾ ਪੈਸਾ ਭ੍ਰਿਸ਼ਟ ਦਾ ਪੈਸਾ ਹੋਵੇ, ਜਿਹੜਾ ਉਹਦੇ ਨਾਲ ਚੋਣਾਂ ਲੜੀਆਂ ਗਈਆਂ, ਉਹ ਇੱਕ ਵਾਰੀ ਉਹ ਕੈਂਸਲ ਕਰ ਦੇਣੀਆਂ ਚਾਹੀਦੀਆਂ ਨੇ। ਸੋ ਇਮਾਨਦਾਰ ਬਣ ਗਿਆ ਬੇਈਮਾਨ, ਤੇ ਬੇਈਮਾਨ ਅੱਜ ਜਿਹੜੇ ਖੜ੍ਹ ਗਏ ਇਮਾਨਦਾਰ ਦੇ ਨਾਲ, ਜਿਹੜਾ ਕਿ ਕਹਿੰਦੇ ਸੀ ਇਹ ਸਾਰੇ ਬੇਈਮਾਨ ਨੇ, ਉਹ ਅੱਜ ਇਹ ਆਵਾਜ਼ ਲਗਾ ਰਹੇ ਨੇ ਕਿ ਇਹਨੂੰ ਜਿਹੜਾ ਕਿ ਬਦਲਾਖੋਰੀ ਨੀਤੀ ਅਪਣਾਈ ਬੀਜੇਪੀ ਨੇ। ਬੀਜੇਪੀ ਨੇ ਦੋ ਹਜ਼ਾਰ ਚੌਵੀ ਦਾ ਇਲੈਕਸ਼ਨ ਜਿਹੜਾ ਹੈ ਉਹਨੂੰ ਜਿੱਤਣ ਵਾਸਤੇ ਇਹ ਕੰਮ ਕੀਤਾ ਹੈ। ਲੇਕਿਨ ਦੂਸਰੇ ਪਾਸੇ ਗੱਲ ਕਰੀਏ ਕਿ ਬੀਜੇਪੀ ਅੱਜ ਕਰ ਕਹਿ ਰਹੀ ਹੈ ਵੀ ਤਿੰਨ ਸੌ ਸੱਤਰ ਸੀਟਾਂ ਤਾਂ ਬੀਜੇਪੀ ਖੁਦ ਚੋਣ ਲੜ ਰਹੀ ਹੈ, ਐਨਡੀਏ ਦਾ ਗੱਠਜੋੜ ਚਾਰ ਸੌ ਸੀਟਾਂ ਦਾ, ਉਹ ਕਹਿ ਰਹੇ ਚਾਰ ਸੌ ਸੀਟਾਂ ਦਾ ਅੰਕੜਾ ਅਸੀਂ ਪਾਰ ਕਰਾਂਗੇ। ਜੇਕਰ ਬੀਜੇਪੀ ਨੂੰ ਇਹਦੇ ਕੀ ਬਾਈ ਸੀਟਾਂ ਨਾਲ ਕੀ ਫਰਕ ਪਵੇਗਾ? ਬਾਈ ਸੀਟਾਂ ਤੇ ਚੋਣ ਲੜ ਰਿਹਾ ਹੈ ਆਮ ਆਦਮੀ ਪਾਰਟੀ। ਆਮ ਆਦਮੀ ਪਾਰਟੀ ਤੇਰਾਂ, ਪੰਜਾਬ ਵਿੱਚ ਤੇਰਾਂ ਸੀਟਾਂ ਤੇ ਚੋਣ ਲੜ ਰਹੀ ਹੈ, ਦਿੱਲੀ ਦੇ ਵਿੱਚ ਚਾਰ ਸੀਟਾਂ ਤੇ ਚੋਣ ਲੜ ਰਹੀ ਹੈ, ਕੇਰਲਾ ਵਿੱਚ ਦੋ ਤੇ ਲੜ ਰਹੀ ਹੈ, ਹਰਿਆਣਾ ਵਿੱਚ ਇੱਕ ਤੇ ਲੜ ਰਹੀ ਹੈ, ਗੁਜਰਾਤ ਵਿੱਚ ਦੋ ਤੇ ਲੜ ਰਹੀ। ਇਹਨਾਂ ਬਾਈ ਸੀਟਾਂ ਨਾਲ ਬੀਜੇਪੀ ਨੂੰ ਨਾ ਲਾਭ ਹੋਣ ਦਾ ਫਾਇਦਾ, ਨਾ ਨੁਕਸਾਨ ਹੋਣਾ ਫਾਇਦਾ। ਸਿਰਫ ਤੇ ਸਿਰਫ ਇੱਕ ਲੋਕਾਂ ਦਾ ਧਿਆਨ ਭਟਕਾਉਣ ਵਾਸਤੇ, ਲੋਕਾਂ ਦੇ ਵਿੱਚ ਗਲਤ ਜਿਹੜਾ ਕਿ ਪ੍ਰਚਾਰ ਕਰਨ ਵਾਸਤੇ ਭੰਡੀ ਪ੍ਰਚਾਰ ਕੀਤਾ ਜਾ ਰਿਹਾ ਹੈ ਕਿ ਬੀਜੇਪੀ ਸਾਨੂੰ ਜਿਹੜਾ ਗ੍ਰਿਫਤਾਰ ਕਰ ਰਹੀ ਹੈ, ਬੀਜੇਪੀ ਗਲਤ ਕਰ ਰਹੀ। ਬੀਜੇਪੀ ਕੋਈ ਗਲਤ ਨਹੀਂ ਕਰ ਰਹੀ, ਬਿਲਕੁਲ ਸਹੀ ਹੋ ਰਿਹਾ ਹੈ। ਜਿਹੜੇ ਆਗੂ ਭ੍ਰਿਸ਼ਟਾਚਾਰ ਦੇ ਵਿੱਚ ਜਕੜੇ ਹੋਏ ਨੇ, ਭ੍ਰਿਸ਼ਟਾਚਾਰ ਖਤਮ ਕਰਨ ਦੀ ਬਜਾਏ ਉਹਨੂੰ ਬੜਾਵਾ ਦੇ ਰਹੇ ਨੇ, ਉਹਨਾਂ ਨੂੰ ਈਡੀ ਜਿਹੜੀ ਹੈ ਗ੍ਰਿਫਤਾਰ ਕਰਕੇ ਪੁੱਛਗਿੱਛ ਕਰ ਰਹੀ ਹੈ। ਜੇ ਦੋਸ਼ੀ ਪਾਏ ਜਾਂਦੇ ਨੇ ਤਾਂ ਉਹਨਾਂ ਨੂੰ ਸਖਤ ਸਖਤ ਸਜ਼ਾਵਾਂ ਵੀ ਹੋਣਗੀਆਂ ਔਰ ਉਹਨਾਂ ਦੇ ਜਿਹੜੇ ਪਾਰਟੀ ਨੈਸ਼ਨਲ ਪਾਰਟੀਆਂ ਨੇ ਉਹਨਾਂ ਨੂੰ ਜਿਹੜਾ ਰੱਦ ਵੀ ਕੀਤਾ ਜਾਵੇਗਾ ਔਰ ਉਹਨਾਂ ਦੀ ਉਮੀਦਵਾਰੀਆਂ ਵੀ ਰੱਦ ਕੀਤੀਆਂ ਜਾਣਗੀਆਂ। ਸੋ ਇਹ Arvind Kejriwal ਜੀ ਬਾਰੇ ਜਿਹੜੇ ਬੋਲ ਰਹੇ ਸੀ, ਜਿਹੜੇ ਲੀਡਰ ਜਿਹੜੇ ਕਹਿ ਰਹੇ ਸੀ, ਉਹਨਾਂ ਨੂੰ ਇਹ ਪਹਿਲਾਂ ਦਸ ਸਾਲ ਬੇਈਮਾਨ ਦੱਸਦਾ ਸੀਗਾ। ਇਹ ਖੁਦ ਇਮਾਨਦਾਰ ਸੀ, ਦੂਸਰਾ ਬੇਈਮਾਨ ਦੱਸਦਾ ਸੀ, ਲੇਕਿਨ ਅੱਜ ਉਹ ਇਹਦੇ ਪੱਖ ਵਿੱਚ ਖੜ੍ਹ ਗਏ ਨਾ ਕੇ। ਸਭ ਤੋਂ ਵੱਡੀ ਇਹ ਗੱਲ ਹੈ, ਫਿਰ ਲੀਡਰ ਲੋਕ ਕੀ ਕਹਿਣਗੇ? ਲੋਕਾਂ ਨੂੰ ਅਜੇ ਤੱਕ ਇਹ ਨਹੀਂ ਸਮਝ ਆਏ ਵੀ ਜਿਹੜਾ ਤਾਂ ਆਪ ਖੁਦ ਬੰਦਾ ਪ੍ਰਚਾਰ ਕਰਕੇ ਇਹਨਾਂ ਲੀਡਰਾਂ ਨੂੰ ਕਹਿੰਦਾ ਸੀ ਵੀ ਇਹ ਤਾਂ ਸਭ ਰਲੇ ਹੋਏ ਨੇ, ਇਹ ਬੀਜੇਪੀ ਕਾਂਗਰਸ ਇਹ ਰਲੇ ਹੋਏ ਨੇ, ਸਾਰੇ ਇੱਕ ਨੇ, ਤੇ ਇਹ ਇੱਕ ਇਮਾਨਦਾਰ ਮੈਂ ਚੱਲਿਆ ਤੇ ਲੋਕਾਂ ਨੇ ਵਿਸ਼ਵਾਸ ਕੀਤਾ, ਲੇਕਿਨ ਉਹ ਵਿਸ਼ਵਾਸਘਾਤ ਹੋ ਗਿਆ। ਵਿਸ਼ਵਾਸਘਾਤ ਦੇ ਨਾਂ ਤੇ ਸੀ ਐਮ ਬਣ ਗਏ ਔਰ ਆਪਣੀ ਪਾਰਟੀ ਨੈਸ਼ਨਲ ਪਾਰਟੀ ਬਣਾ ਲਿਆ ਔਰ ਲੋਕਾਂ ਨੂੰ ਜਿਹੜਾ ਲੋਕਾਂ ਦਾ ਪੈਸਾ ਸੀ, ਜਿਹੜਾ ਲੋਕਾਂ ਦੇ ਵਿੱਚ ਜਾਣਾ ਸੀ, ਉਹਨੂੰ ਜਿਹੜਾ ਆਪਣੀ ਪਾਰਟੀ ਲਈ ਵਰਤ ਲਿਆ। ਸੋ ਹੋਰ ਵੀ ਬਹੁਤ ਸਾਰੀਆਂ ਪਾਰਟੀਆਂ ਇਸ ਤਰ੍ਹਾਂ ਉੱਠਦੀਆਂ ਨੇ ਜਿਹੜੀਆਂ ਭ੍ਰਿਸ਼ਟਾਚਾਰ ਦੇ ਨਾਂ 'ਤੇ ਉੱਠਦੀਆਂ ਨੇ। ਲੋਕਾਂ ਨੂੰ ਦੇਖਣਾ ਪਵੇਗਾ ਅਸੀਂ ਕਿਸ ਬੰਦੇ ਨੂੰ ਵੋਟ ਕਰਨੀ ਹੈ, ਕਿਹੜਾ ਬੰਦਾ ਇਮਾਨਦਾਰ ਹੈ, ਇਮਾਨਦਾਰ ਕਿਤੇ ਬੇਈਮਾਨ ਨਾ ਬਣ ਜਾਵੇ। ਸੋ ਲੋਕ ਹੁਣ ਅੱਗੇ ਇਹ ਦੇਖ ਕੇ ਵੋਟ ਕਰਨਗੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਜਿਨ੍ਹਾਂ ਨੇ ਚੈਨਲ 'ਤੇ ਨਵੇਂ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਕੋਲ ਹਰ ਰੋਜ਼ ਨਵੀਂ ਤੇ ਤਾਜ਼ਾ ਜਾਣਕਾਰੀ ਮਿਲ ਸਕੇ ਤੁਹਾਨੂੰ। ਸੋ ਵੀਡੀਓ ਨੂੰ ਸ਼ੇਅਰ ਕਰੋ। ਧੰਨਵਾਦ।